ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਨਾ ਜਦੋਂ ਚੋਣ ਪ੍ਰਚਾਰ ਹੋ ਰਿਹਾ ਸੀ ਤਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ $1000, 1000 ਰੁਪਈਆ ਜਿਹੜਾ, ਮਾਫ ਕਰਨਾ, ਉਹ ਹਰੇਕ ਔਰਤ ਨੂੰ ਦਿਆਂਗੇ ਪੰਜਾਬ ਸੂਬੇ ਦੇ ਵਿੱਚ। ਤਾਂ ਉਹ ਵਾਅਦਾ ਹਲੇ ਵਫਾ ਨਹੀਂ ਹੋਇਆ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੇ ਵਾਈਫ ਸੁਨੀਤਾ ਕੇਜਰੀਵਾਲ ਨੇ ਹਰਿਆਣਾ ਦੇ ਵਿੱਚ ਵੱਖ-ਵੱਖ ਜਿਹੜੀਆਂ ਚੋਣ ਮੀਟਿੰਗਾਂ ਉਹਦੇ 'ਚ ਕਹਿਣਾ ਸ਼ੁਰੂ ਕਰਤਾ ਵੀ ਹਰਿਆਣੇ ਵਾਲੀਆਂ ਬੀਬੀਆਂ ਨੂੰ ਵੀ 1000 ਰੁਪਈਆ ਹਰੇਕ ਮਹੀਨੇ ਦਿਆ ਕਰਾਂਗੇ। ਸੋ ਹੁਣ ਭਗਵੰਤ ਮਾਨ ਹੁਣੀ ਵੀ ਜੇ ਉੱਥੇ ਜਾਂਦੇ ਆ ਜਾਂ ਸੁਨੀਤਾ ਹੁਣੀ ਜਾਂਦੇ ਆ, ਉਹਨਾਂ ਨੂੰ ਰੋਕ ਕੇ ਪੁੱਛਣਾ ਜ਼ਰੂਰ ਬਣਦਾ ਵੀ ਤੁਸੀਂ ਪੰਜਾਬ ਵਾਲਾ 1000 ਰੁਪਈਆ ਦਿੱਤਾ ਨਹੀਂ, ਹਰਿਆਣੇ ਵਾਲਿਆਂ ਨੂੰ ਪਹਿਲਾਂ ਹੀ ਲਾਰਾ ਲਾਈ ਜਾਂਦੇ ਆ। ਸੋ ਇਹ ਜਿਹੜੀਆਂ ਗੱਲਾਂ ਨਾ, ਇਹ ਮੈਨੂੰ ਲੱਗਦਾ ਵੀ ਜਿਹੜੇ ਲੋਕ ਇਹ ਮੰਗ ਕਰਦੇ ਆ ਨਾ ਵੀ ਜਿਹੜਾ ਚੋਣ ਮਨੋਰਥ ਪੱਤਰ ਆ ਜਾਂ ਚੋਣ ਮੈਨੀਫੈਸਟੋ ਆ, ਉਹ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਤਾਂ ਕਿ ਉਹਨੂੰ ਚੈਲੰਜ ਕੀਤਾ ਜਾ ਸਕੇ। ਨਹੀਂ ਤਾਂ ਜਿੱਦਾਂ ਹੁਣ ਦਾਅਵੇ ਕੀਤੇ ਜਾਂਦੇ ਆ ਜਾਂ ਵਾਅਦੇ ਕੀਤੇ ਜਾਂਦੇ ਆ, ਉਹ ਕਦੀ ਵਫਾ ਤਾਂ ਹੁੰਦੇ ਹੀ ਨਹੀਂ। ਅੱਛਾ, ਜੇ ਹੁੰਦੇ ਵੀ ਆ, ਇਲੈਕਸ਼ਨ ਦੇ ਲਾਗੇ ਜਾ ਕੇ ਹੁੰਦਾ। ਨਿਊਜ਼ੀਲੈਂਡ 'ਚ ਵੀ ਇਹੀ ਬਿਮਾਰੀ ਆ ਹੁਣ। ਜਦੋਂ ਇਲੈਕਸ਼ਨ ਸਿਰ ਤੇ ਆ ਜਾਂਦੀ ਆ, ਫੇਰ ਉਹ ਸਾਰੀਆਂ ਚੀਜ਼ਾਂ ਚੇਤੇ ਆ ਜਾਂਦੀਆਂ ਸਰਕਾਰ ਨੂੰ ਵੀ ਨਹੀਂ ਨਹੀਂ, ਆਪਾਂ ਆ ਵੀ ਕਿਹਾ ਸੀ, ਆ ਵੀ ਕਿਹਾ ਸੀ।
ਹਾਂਜੀ, ਫਿਰ ਸਾਰੇ ਚੇਤੇ ਯਾਦ ਆ ਆ ਵੀ ਕਿਹਾ ਸੀ, ਆ ਪੂਰਾ ਨਹੀਂ ਕੀਤਾ, ਹੁਣ ਆਪਾਂ ਇਹਨੂੰ ਕਿੱਦਾਂ ਮਤਲਬ ਲਪੇਟੇ 'ਚ ਲੈਣਾ।
ਪੂਰਾ ਤਾਂ ਕੀ ਕਰਨਾ ਸੀ, ਹੁਣ ਤਾਂ ਅਗਲਿਆਂ ਨੇ ਫੀਸ ਹੀ ਨਹੀਂ ਰੱਖਤੀ ਵੀ ਇੱਕ ਪਾਸੇ ਦਾ ਕਚੂਮਰ ਨਿਕਲਿਆ ਪਿਆ ਲੋਕਾਂ ਦਾ ਮਹਿੰਗਾਈ ਦੇ ਨਾਲ।
ਇਹ ਚੀਜ਼ਾਂ।
ਤੇ
ਐਰਿਕਾ ਸਟੈਨਹੋਪ ਜੋ ਹੈ, ਸੋ ਵੈਸੇ ਤਾਂ ਇਹਨਾਂ ਨੇ ਕਾਫੀ ਕੁਝ ਜਿਹੜੇ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਕਾਫੀ ਕੁਝ ਕਿਹਾ ਸੀ, ਲੇਕਿਨ ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ? ਹੁਣੇ ਨਵਤੇਜ ਹੋਰਾਂ ਨਾਲ ਵੀ ਮੇਰੀ ਇਹੀ ਗੱਲ ਹੋ ਰਹੀ ਸੀ ਕਿ ਤੁਸੀਂ ਦੇਖੋ ਕਿ ਮਤਲਬ ਉਹ ਹੁਣ ਸਾਡੀਆਂ ਇੰਨਾ ਜਿਹੜਾ ਪੈਸਾ ਇਕੱਠਾ ਕਰਨਾ ਆ ਸਿਰਫ ਸਾਡੇ ਵਾਸਤੇ ਆ ਤੇ ਜਿਹੜੀ ਦੂਸਰੀ ਕਮਿਊਨਿਟੀ ਆ, ਸੋ ਉਹਨਾਂ ਵਾਸਤੇ ਵੀ ਤੁਸੀਂ ਇੰਨੀ ਹੀ ਫੀਸ ਦੇਣੀ ਹੈ, ਤੁਹਾਨੂੰ ਭਰਨ ਦੀ ਲੋੜ ਨਹੀਂ ਹੈ। ਤੇ ਇਹਦਾ ਰੀਜ਼ਨ ਕੀ ਹੈ ਕਿ ਸਾਡੀਆਂ ਜੇਬਾਂ ਦੇ ਵਿੱਚ ਜਾਂ ਅਸੀਂ ਟੋਏ ਪੱਟ-ਪੱਟ ਕੇ ਜਾਂ ਦਰਖਤਾਂ ਨਾਲੋਂ ਤੋੜ ਕੇ ਡਾਲਰਸ ਇਕੱਠੇ ਕਰਦੇ ਆ?
ਨਹੀਂ, ਬਹੁਤ ਮੁਸ਼ਕਲ ਆ ਜੀ, ਬਹੁਤ ਮੁਸ਼ਕਲ ਆ।
ਮਿਹਨਤ ਕਰਦੇ ਆ।
ਦੇਖੋ, ਅਸੀਂ ਪਹਿਲਾਂ ਵੀ ਇਹ ਗੱਲ ਬਹੁਤ ਵਾਰ ਕੀਤੀ ਆ। ਇਹਦੇ ਵਿੱਚ ਨਾ ਤੁਸੀਂ ਇੱਕ ਚੀਜ਼ ਹੋਰ ਮਹਿਸੂਸ ਕਰੋਗੇ, ਜਿੱਦਾਂ ਜਿੱਦਾਂ ਸਾਡੇ ਬੱਚੇ ਜਵਾਨ ਹੋ ਰਹੇ, ਉਹਨਾਂ ਦੇ ਲਈ ਵਜ਼ੀਫੇ ਦੇ ਓਨੇ ਮੌਕੇ ਨਹੀਂ ਹੈ ਜਿਹੜੇ ਉਹਨਾਂ ਕਮਿਊਨਿਟੀਜ਼ ਲਈ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਆ। ਸੋ ਸਾਨੂੰ ਤਾਂ ਦੋਹਰੀ ਮਾਰ ਪੈ ਰਹੀ ਆ ਜੀ। ਇੱਕ ਪਾਸੇ ਤਾਂ ਸਾਡੇ ਸਿਰ ਤੇ ਸਰਕਾਰਾਂ ਬਣਦੀਆਂ, ਇੱਕ ਪਾਸੇ ਸਾਡੇ ਤੇ ਹੀ ਉਹ ਬੰਦੇ ਜ਼ੁਲਮ ਕਰਦੇ ਆ। ਸੋ ਜਿਹੜੇ ਜ਼ੁਲਮ ਕਰਦੇ ਉਹਨਾਂ ਦੇ ਅੱਗੇ ਫਰਿਆਦੀ ਹੋਣ ਦੀ ਜਿਹੜੀ ਸਿਚੁਏਸ਼ਨ ਆ, ਉਹ ਆਈ ਹੋਈ ਹੈ ਇਸ ਵੇਲੇ।
ਜ਼ੁਲਮ ਕਰ ਰਹੇ ਆ।